ਸੜਕ ਹਾਦਸੇ ਵਿੱਚ ਜਿਹੜੇ ਵਿਦਿਆਰਥੀ ਥੇ, ਸਮਾਣਾ ਦੇ 6 ਵਿਦਿਆਰਥੀਆਂ ਦੀ, ਜਿਨ੍ਹਾਂ ਦੀ ਸੜਕ ਹਾਦਸੇ ਵਿੱਚ ਜਿਹੜੀ ਟਿੱਪਰ ਤੇ ਇਨੋਵਾ ਕਾਰ ਦੀ ਟੱਕਰ ਹੋਈ ਸੀ, ਉਸ ਦੇ ਵਿੱਚ ਮੌਤ ਹੋਈ ਸੀ। ਅੱਜ ਉਨ ਪਰਿਵਾਰ ਦੇ ਨਾਲ ਹਮਦਰਦੀ ਪ੍ਰਗਟ ਕਰਨ ਦੇ ਲਈ ਪੰਜਾਬ ਕਾਂਗਰਸ ਪਾਰਟੀ ਦੇ ਸੂਬਾ ਪ੍ਰਧਾਨ ਰਾਜਾ ਅਮਰਿੰਦਰ ਸਿੰਘ ਵੜਿੰਗ ਅਤੇ ਵਿਰੋਧੀ ਧਿਰ ਦੇ ਵਿਧਾਨ ਸਭਾ 'ਚ ਆਗੂ ਪ੍ਰਤਾਪ ਸਿੰਘ ਬਾਜਵਾ ਵੱਲੋਂ ਇਨ ਪਰਿਵਾਰਾਂ ਨਾਲ ਸੰਵੇਦਨਾ ਪ੍ਰਗਟ ਕੀਤੀ ਗਈ, ਇਨ ਪਰਿਵਾਰਾਂ ਨਾਲ ਦੁੱਖ ਸਾਂਝਾ ਕੀਤਾ ਗਿਆ। ਪਰਵ ਸਚਦੇਵਾ ਦੀ ਅੱਜ antim ardas ਦੇ ਵਿੱਚ ਵੀ ਉਸ ਦੇ ਚਿੱਤਰ ਤੇ ਫੁੱਲ ਭੇਟ ਕੀਤੇ ਗਏ ਅਤੇ ਇਸ ਦੁਖਾਂਤ ਘਟਨਾ ਤੇ ਉਹਨਾਂ ਨੇ ਸਰਕਾਰ ਤੋਂ ਅਪੀਲ ਕੀਤੀ ਵੀ ਸੜਕਾਂ ਤੇ ਇਸ ਤਰ੍ਹਾਂ ਭਾਰੀ ਵਾਹਨ ਚੱਲਦੇ ਹੈ, ਉਹਨਾਂ ਤੇ ਕੋਈ ਨਿਯਮ ਬਣਾਏ ਜਾਣ, ਉਹ ਰਾਤ ਨੂੰ ਚੱਲਣ, ਤਾਂ ਕਿ ਇਸ ਤਰ੍ਹਾਂ ਕੀ ਮੰਦਭਾਗੀ ਘਟਨਾ ਔਰ ਨਾ ਹੋਵੇ।
ਬਹੁਤ ਹੀ ਅਨਫੋਰਚੂਨੇਟ ਇਨਸੀਡੈਂਟ ਹੋਇਆ ਜੀ। ਅੱਜ ਉਹਨਾਂ ਬੱਚਿਆਂ ਦੇ ਵੀ ਅਫਸੋਸ ਵਾਸਤੇ ਮੈਂ ਜਾਣਾ ਇੱਥੇ, ਸਾਰੇ ਮੇਰੇ ਸਾਥੀ ਨਾਲ ਜਾਣਗੇ। ਬੜਾ ਅਨਫੋਰਚੂਨੇਟ ਹੈ ਤੇ ਪੰਜਾਬ ਸਰਕਾਰ ਨੂੰ ਮੈਂ ਕਹਿਣਾ ਚਾਹਾਂਗਾ ਕਿ ਵੱਡੇ ਪੈਮਾਨੇ ਤੇ ਜਿਹੜੇ ਇੱਥੇ ਮਿੱਟੀ ਦੇ ਟਿੱਪਰ ਤੇ ਇੱਥੇ ਇਹਨਾਂ ਹਲਕਿਆਂ ਦੇ ਵਿੱਚ ਜਿਹੜਾ ਇਹ 2 ਨੰਬਰ ਦਾ ਕੰਮ ਚੱਲ ਰਿਹਾ, ਜਿਹੜੇ ਵੀ ਰਿਸਪੌਂਸਿਬਲ ਹੈ ਨੇ, ਉਹਨਾਂ ਤੇ ਸਖਤ ਐਕਸ਼ਨ ਹੋਣਾ ਚਾਹੀਦਾ। ਸਾਰੀਆਂ ਫੈਮਲੀਜ਼ ਨੂੰ ਵੇਖੋ, ਕੰਪਨਸੇਸ਼ਨ ਤੇ ਹੁਣ ਹੋ ਕੋਈ ਨਹੀਂ ਸਕਦੀ, ਬਟ ਇਹਦੇ ਵਿੱਚ ਕੁਝ ਗਰੀਬ ਲੋਕ ਵੀ ਹੈ ਨੇ, ਉਹਨਾਂ ਨੂੰ ਕੰਪਨਸੇਟ ਵੀ ਕਰਨਾ ਚਾਹੀਦਾ। ਤੇ ਕੰਪਨਸੇਸ਼ਨ ਵੱਧ ਉਹਨਾਂ ਦੇ ਮਾਪੇ ਤੇ ਇਹੀ ਗੱਲ ਮੰਗਦੇ ਨੇ ਕਿ ਜਿਨ੍ਹਾਂ ਨੇ ਐਡਾ ਇੱਕ ਹਰਕਤ ਕੀਤੀ ਹੈ ਜਿਸ ਦੇ ਵਿੱਚ ਨੌਜਵਾਨ ਬੱਚੇ ਜਿਹੜੇ ਨੇ ਛੋਟੀ ਛੋਟੀ ਏਜਸ ਦੇ, ਉਹਨਾਂ ਦਾ ਉਹ ਸ਼ਿਕਾਰ ਹੋਏ ਨੇ ਇਸ ਗੱਲ ਦਾ, ਉਸ ਆਦਮੀ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ।
ਬਹੁਤ ਮਾੜਾ ਹਾਦਸਾ ਸੀ। ਇਹੋ ਜਿਹੇ ਹਾਦਸੇ ਨਾ ਵਾਪਰਨ ਤਾਂ ਸੱਚੇ ਪਾਤਸ਼ਾਹ ਕਿਰਪਾ ਰੱਖੇ। ਅੱਜ ਪਤਾ ਲੱਗਿਆ ਸੀਗਾ ਕਿ ਇੱਕ ਬੱਚਾ ਹੋਰ ਪੂਰਾ ਹੋ ਗਿਆ ਵਿਚਾਰਾ। ਇਸ ਮੌਕੇ ਤੇ ਅਸੀਂ ਉਹਨਾਂ ਨਾਲ ਦੁੱਖ ਹੀ ਵੰਡਾ ਸਕਦੇ ਹਾਂ, ਪਰ ਪਰਿਵਾਰ ਦੇ ਨਾਲ ਅਸੀਂ ਪੂਰੀ ਦਾ ਸਾਰੀ ਸਾਰੀ ਕਾਂਗਰਸ ਪਾਰਟੀ ਖੜੀ ਹੈ। ਵੇਖੋ ਜੀ, ਗੱਲ ਇਹ ਹੈ, ਇਹ ਇੱਥੇ ਨਹੀਂ, ਇਹ ਜੇ ਤੁਸੀਂ ਗੜ੍ਹਸ਼ੰਕਰ ਦੀ ਗੱਲ ਕਰੋ ਤਾਂ ਮੈਂ ਉੱਥੇ ਜਾ ਕੇ ਆਇਆ, ਹਰ ਤੀਜੇ ਦਿਨ ਇੱਕ ਐਕਸੀਡੈਂਟ ਹੋ ਜਾਂਦਾ ਟਿੱਪਰ ਦੇ ਨਾਲ। ਸੋ ਸਰਕਾਰਾਂ ਨੇ ਤਾਂ ਹੁਣ, ਅੱਜ ਮੈਂ ਇਹੋ ਜਿਹੇ ਮੌਕੇ ਤੇ ਕੋਈ ਰਾਜਨੀਤਿਕ ਗੱਲ ਕਰਦਾ ਚੰਗਾ ਨਹੀਂ ਲੱਗਦਾ, ਕਿਉਂਕਿ ਇਹੋ ਜਿਹੇ ਹਾਦਸੇ ਤੋਂ ਬਾਅਦ ਉਹ ਗੱਲ ਕਰਨੀ ਚੰਗੀ ਨਹੀਂ ਹੈ। ਬਟ ਹਾਂ, ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹਨਾਂ ਮਾਫੀਏ ਨੂੰ ਨੱਥ ਤਾਂ ਪਾਉਣੀ ਚਾਹੀਦੀ ਹੈ, ਖਾਸ ਕਰਕੇ ਇਹੋ ਜਿਹੇ ਟਿੱਪਰ ਵਾਲਿਆਂ ਨੂੰ ਜਿਨ੍ਹਾਂ ਨੂੰ ਸੈਂਸ ਨਹੀਂ ਕਿਸ ਵੇਲੇ ਉਹਨਾਂ ਨੇ ਕੰਮ ਚਲਾਉਣਾ ਹੈ। ਰਾਤ ਨੂੰ ਖਾਸ ਕਰਕੇ ਕੰਮ ਚਲਾਉਂਦੇ ਨੇ, ਸੋ ਸੁੱਤੇ ਨਹੀਂ ਹੁੰਦੇ, ਫਿਰ ਉਹ ਦਿਨ ਵੇਲੇ ਵੀ ਉਹੀ ਟਰੱਕ ਚਲਾਉਂਦੇ ਨੇ। ਸੋ ਇਹਨਾਂ ਮਾਫੀਏ ਨੂੰ ਨੱਥ ਪਾਉਣੀ ਚਾਹੀਦੀ ਹੈ ਔਰ ਪੂਰੇ ਪੰਜਾਬ 'ਚ ਇਹ ਕਹਾਣੀ।
ਪਹਿਲਾਂ ਤਾਂ ਉਸ ਪਰਿਵਾਰਾਂ ਦੇ ਨਾਲ ਜਿਨ੍ਹਾਂ ਨਾਲ ਵੱਡੀ ਘਟਨਾ ਵਾਪਰੀ ਏ, ਅਸੀਂ ਦੁੱਖ ਦਾ ਪ੍ਰਗਟਾਵਾ ਕਰਦੇ ਹਾਂ। ਭਾਰਤੀ ਕਿਸਾਨ ਯੂਨੀਅਨ ਸ਼ਾਦੀਪੁਰ ਉਹਨਾਂ ਦੇ ਦੁੱਖ 'ਚ ਸ਼ਰੀਕ ਹੁੰਦੀ ਹੈ। ਦੂਜੀ ਗੱਲ ਹੈ ਕਿ ਸਰਕਾਰ ਜਿਹੜੀ ਹੈ, ਸਰਕਾਰਾਂ ਗੌਰ ਨਹੀਂ ਕਰਦੀਆਂ। ਟਿੱਪਰ ਅੰਨ੍ਹੇਵਾਹ ਚੱਲ ਰਹੇ ਨੇ ਸਾਰੇ ਪਾਸੇ, ਇੱਕ ਨਹੀਂ ਇਸ ਬੰਨੇ, ਸਾਰੇ ਬੰਨੇ ਟਿੱਪਰ ਅੰਨ੍ਹੇਵਾਹ ਚੱਲਦੇ ਆ। ਮਾਈਨਿੰਗ ਦਾ ਕੰਮ ਸਰਕਾਰ ਕਰਾਉਂਦੀ ਆ, ਹੋਰ ਨਹੀਂ ਕੋਈ ਕਰਦਾ। ਅਸੀਂ ਕਈ ਵਾਰ ਕਹਿ ਚੁੱਕੇ ਹਾਂ ਪਹਿਲਾਂ ਵੀ ਟਿੱਪਰਾਂ ਤੇ ਯਾਰ ਗੌਰ ਕੀਤੀ ਜਾਵੇ ਥੋੜੀ ਜੀ।
ਫਿਰ ਹੁਣ ਅੱਜ ਵੀ ਜਿਹੜਾ ਮੈਂ ਬਿਆਨ ਇੱਕ ਪੜ੍ਹਿਆ ਕੱਲ੍ਹ, ਜਿਹੜਾ ਮਾੜਾ ਮੋਟਾ ਸਰਕਾਰ ਵੱਲੋਂ ਆਇਆ, ਉਹਨਾਂ ਨੇ ਵੀ ਐਲੀਗੇਸ਼ਨ ਕੋਤੇ ਲਾਤਾ। ਠੀਕ ਹੈ, ਅਸੀਂ ਨਹੀਂ ਕਹਿੰਦੇ ਵੀ ਉਹ ਵੀ ਠੀਕ ਹੋਣਗੀਆਂ, ਉਹ ਵੀ ਗੱਡੀਆਂ ਦੇ ਵਿੱਚ ਜ਼ਿਆਦਾ ਬੱਚਿਆਂ ਨੂੰ ਚਾੜ੍ਹਦੇ ਨੇ, ਲੇਕਿਨ ਯਾਰ ਸਹੀ ਗੱਲ ਜਿਹੜੀ ਉਹ ਹੋਣੀ ਚਾਹੀਦੀ ਹੈ। ਅੱਜ ਦੀ ਘੜੀ ਸਿਆਸਤ ਨਹੀਂ ਹੋਣੀ ਚਾਹੀਦੀ। ਉਹਨਾਂ ਪਰਿਵਾਰਾਂ ਦੇ ਨਾਲ ਬਹੁਤ ਵੱਡਾ ਧੱਕਾ ਹੋਇਆ, ਉਹਨਾਂ ਪਰਿਵਾਰਾਂ ਨਾਲ ਹਮਦਰਦੀ ਹੋਣੀ ਚਾਹੀਦੀ ਹੈ, ਨਾ ਕਿ ਰਾਜਨੀਤੀ ਕੋਈ ਇਹਦੇ ਉੱਤੇ ਕਰੇ। ਹਮਦਰਦੀ ਦਾ ਪ੍ਰਗਟਾਵਾ ਕਰਦੇ ਆ, ਪਰਮਾਤਮਾ ਕਿਰਪਾ ਕਰੇ, ਵਿਛੜੀਆਂ ਰੂਹਾਂ ਨੂੰ ਚਰਨਾਂ 'ਚ ਨਿਵਾਸ।
ਇਹਦੇ ਜਿਸ ਵੀ ਇਨਸਾਨ ਨੇ ਸੁਣਿਆ, ਉਹਦਾ ਹਿਰਦਾ ਨਾ ਵਲੂੰਧਰਿਆ ਗਿਆ ਕਿ ਬਹੁਤ ਹੀ ਦੁਖਦਾਈ ਘਟਨਾ ਵਾਪਰੀ ਆ ਤੇ ਇਹਦਾ ਜਿਹੜਾ ਉਹ ਘਾਟਾ ਉਹਨਾਂ ਦੇ ਪਰਿਵਾਰਾਂ ਨੂੰ ਜਾਂ ਸਮਾਜ ਨੂੰ ਕਦੇ ਵੀ ਪੂਰਾ ਨਹੀਂ ਹੋ ਸਕਦਾ। ਅਸੀਂ ਉਹਨਾਂ ਨਾਲ ਪਰਿਵਾਰਕ ਤੌਰ ਤੇ ਹਮਦਰਦੀ ਪ੍ਰਗਟ ਕਰਦੇ ਹਾਂ, ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਬੱਚਿਆਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਣ। ਪਰਿਵਾਰ ਨੂੰ ਕਹਿਣਾ ਬੜਾ ਔਖਾ ਵੀ ਉਹਨਾਂ ਨੂੰ ਹਿੰਮਤ ਦਿਓ, ਪਰ ਬੜੀ ਮੈਂ ਸੋ ਅਸੀਂ ਉਹਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸੱਚੇ ਪਾਤਸ਼ਾਹ ਉਹਨਾਂ ਨੂੰ ਇਹ ਜਿਹੜਾ ਐਡਾ ਵੱਡਾ ਉਹਨਾਂ ਤੇ ਕਹਿਰ ਵਾਪਰਿਆ, ਉਹਨੂੰ ਝੱਲਣ ਦੀ ਸਮਰੱਥਾ ਵੀ ਤੁਸੀਂ ਦੇਣੀ ਆ। ਤੇ ਇਹ ਅਸੀਂ ਚਾਹੁੰਦੇ ਹਾਂ ਕਿ ਗੁਰੂ ਮਹਾਰਾਜ ਉਹਨਾਂ ਦੇ ਆਉਣ ਵਾਲੇ ਪਰਿਵਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.